ਮੇਰਾ ਨਾਮ ਦਿਆਲ ਸਿੰਘ ਹੈ ਜੀ। ਵਾਰਡ ਨੰਬਰ 13 ਤੋਂ ਮੈਂ ਕੌਂਸਲਰ ਦੀ ਜਿੱਤ ਪ੍ਰਾਪਤ ਕੀਤੀ ਹੈ। ਆਮ ਆਦਮੀ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਸੀ, ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ ਨੇ, ਜਿਨ੍ਹਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਦਾ ਹੀ ਸਾਰੀ ਉਮਰ ਉਹਨਾਂ ਦਾ ਮੈਂ ਰਿਣੀ ਰਹਾਂਗਾ ਕਿ ਐਡਾ ਵੱਡਾ ਮੈਨੂੰ ਗਰੀਬ ਨੂੰ ਮਾਣ ਬਖਸ਼ਿਆ ਹੈ। ਤੇ ਮੈਂ ਆਪਣੇ ਵਾਰਡ ਦੇ ਲੋਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਇਮਾਨਦਾਰੀ ਤੇ ਭਰੋਸਾ ਕਰਕੇ ਜਿਹੜੀਆਂ ਉਹ 84 ਵੋਟਾਂ ਤੇ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਵਾਈ ਆ। ਤੇ ਮੈਂ ਸਾਰਿਆਂ ਦਾ, ਵਾਰਡ ਦਾ, ਆਪਣੀ ਪਾਰਟੀ ਦਾ, ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ ਦਾ, ਸੁਖਦੇਵ ਸਿੰਘ ਉਹਨਾਂ ਦੇ ਛੋਟੇ ਬ੍ਰਦਰ ਦਾ ਬਹੁਤ ਬਹੁਤ ਤੇ ਪੂਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਔਰ ਪਬਲਿਕ ਨੂੰ ਕੀ ਆਸ਼ਵਾਸਨ ਤੁਸੀਂ ਦਿੰਦੇ?
ਅਸੀਂ ਜਿਹੜੇ ਵਾਅਦੇ ਕੀਤੇ ਸੀ ਪਬਲਿਕ ਨਾਲ, ਉਹ ਅਸੀਂ ਪੂਰੇ ਕਰਾਂਗੇ, ਕਿਉਂਕਿ ਇਹ ਲੋਕਲ ਵਾਅਦੇ ਸੀ, ਵੱਡੇ ਲੈਵਲ ਤੇ, ਪੰਜਾਬ ਲੈਵਲ ਦੇ ਨਹੀਂ, ਇਹ ਪਿੰਡ ਲੈਵਲ ਦੇ ਸੀ, ਕਸਬੇ ਲੈਵਲ ਦੇ ਹੀ ਵਾਅਦੇ। ਉਹ ਜਿਹੜੇ ਵੀ ਵਾਅਦੇ ਅਸੀਂ ਕੀਤੇ ਆ, ਉਹ ਅਸੀਂ ਜਿੰਨੀ ਜਲਦੀ ਹੋ ਸਕੇ ਉਹ ਪਹਿਲੇ ਮਤੇ 'ਚ ਹੀ ਉਹ ਪਾ ਕੇ ਤੇ ਪੂਰੇ ਕਰਾਂਗੇ ਜੀ।